ਤਾਂ ਇਹ ਜਾਣਕਾਰੀ ਜੁੜੀ ਹੈ ਜੀ ਰਾਜਵੀਰ ਜਵੰਦਾ ਦੇ ਸ਼ੋਅ ਨੂੰ ਲੈ ਕੇ। ਰਾਜਵੀਰ ਜਵੰਦਾ ਆਪਣੇ ਵਿੱਚ ਸਰੀਰਕ ਤੌਰ ਤੇ ਨਹੀਂ ਰਹੇ, ਪਰ ਉਹਨਾਂ ਦੀ ਆਵਾਜ਼ ਅਮਰ ਹੋ ਗਈ, ਉਹਨਾਂ ਦੇ ਗੀਤ ਅਮਰ ਹੋ ਗਏ। ਤਾਂ ਉਹਨਾਂ ਦੇ ਸੰਸਕਾਰ ਤੋਂ ਬਾਅਦ ਇਹ ਨਿਊਜ਼ ਆਈ ਸੀ ਕਿ ਉਸ ਦੇ ਬਵੰਜਾ ਸ਼ੋਅ ਹੈ ਜਿਹੜੇ ਉਹ ਬੁੱਕ ਨੇ, ਤੇ ਕਲਾਕਾਰਾਂ ਨੇ ਐਲਾਨ ਵੀ ਕੀਤਾ ਸੀ ਸਾਰਿਆਂ ਨੇ, ਜਿਹਦੇ ਵਿੱਚ ਐਮੀ ਵਿਰਕ, ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਰੇਸ਼ਮ ਸਿੰਘ ਅਨਮੋਲ ਅਤੇ ਹੋਰ ਨਾਮੀ ਕਲਾਕਾਰ, ਕਿ ਉਹ ਰਾਜਵੀਰ ਦੇ ਕਿਸੇ ਵੀ ਸ਼ੋਅ ਨੂੰ ਕੈਂਸਲ ਨਹੀਂ ਹੋਣ ਦੇਣਗੇ। ਉਹ ਆਪ ਜਾ ਕੇ ਟਾਈਮ ਕੱਢ ਕੇ, ਸਮੇਂ ਦਾ ਸ਼ਡਿਊਲ ਬਣਾ ਕੇ ਰਾਜਵੀਰ ਜਵੰਦੇ ਦੇ ਸ਼ੋਅ ਲਾਉਣਗੇ ਤੇ ਜਿਹੜੀ ਉਹ ਸਾਰੇ ਸ਼ੋਅ ਦੀ ਕਮਾਈ ਹੋਊਗੀ, ਉਹ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਦਿੱਤੀ ਜਾਊਗੀ। ਜਿਵੇਂ ਪਰਿਵਾਰ ਕਹੂਗਾ ਅਸੀਂ ਉਵੇਂ ਕਰਾਂਗੇ, ਸਾਨੂੰ ਪਰਿਵਾਰ ਮਨਜ਼ੂਰੀ ਦੇ ਦੇ। ਤਾਂ ਹੁਣ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ Jass Bajwa ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦੇ ਜਿਹੜੇ ਬਵੰਜਾ ਸ਼ੋਅ ਬੁੱਕ ਕੀਤੇ ਹੋਏ ਸੀ, ਉਹਦੇ ਵਿੱਚੋਂ ਪਹਿਲਾ ਸ਼ੋਅ ਜੱਸ ਬਾਜਵੇ ਨੇ ਲਾਇਆ ਤੇ ਪਰਿਵਾਰ ਦੇ ਵੱਲੋਂ ਇਹ ਮਨਜ਼ੂਰੀ ਵੀ ਦੇ ਦਿੱਤੀ ਗਈ ਹੈ ਕਿ ਜੋ ਵੀ ਉਹਨਾਂ ਦੇ ਪੁੱਤ ਦੇ ਸ਼ੋਅ ਜਿਹੜੇ ਬੁੱਕ ਕੀਤੇ ਹੋਏ ਸੀ ਉਹ ਲਗਾਏ ਜਾਣ। ਖਾਸ ਕਰਕੇ ਇੱਕ ਗੱਲ ਵੀ ਕਹੀ ਗਈ ਹੈ ਕਿ ਜਿਵੇਂ ਰਾਜਵੀਰ ਜਵੰਦਾ ਜਿਹੜੀ ਡਰੈਸ ਦੇ ਵਿੱਚ ਸ਼ੋਅ ਲਾਉਂਦਾ ਸੀ, ਉਹ ਡਰੈਸ ਪਾ ਕੇ ਰਾਜਵੀਰ ਜਵੰਦੇ ਦੇ ਜੋ ਵੀ ਕਲਾਕਾਰ ਸ਼ੋਅ ਲਾਊਗਾ ਉਹ ਲਾਏ ਜਾਣ। ਤਾਂ Jass Bajwa ਸੇਮ ਜਿਵੇਂ ਰਾਜਵੀਰ ਜਵੰਦਾ ਸੱਜ ਧੱਜ ਕੇ ਆਪਣਾ ਇੱਕ ਡਰੈਸ ਕੋਡ ਪਾ ਕੇ ਆਉਂਦਾ ਸੀ, ਤਾਂ ਉਸੇ ਤਰ੍ਹਾਂ ਜੱਸ ਬਾਜਵਾ ਨੇ ਸਟੇਜ ਤੇ ਰਾਜਵੀਰ ਜਵੰਦੇ ਦਾ ਇੱਕ ਪਹਿਲਾ ਸ਼ੋਅ ਲਾਇਆ। ਤਾਂ ਇਹ ਜਾਣਕਾਰੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀ ਹੈ ਤੇ ਨਾਲ ਇੱਥੋਂ ਤੱਕ ਕਿ ਘੜੀ ਦੀ ਵੀ ਮੈਚਿੰਗ ਕੀਤੀ ਜਾ ਰਹੀ ਹੈ ਕਿ ਇਹ ਉਹੀ ਘੜੀ ਹੈ ਜੋ ਰਾਜਵੀਰ ਜਵੰਦਾ ਪਹਿਨਦਾ ਸੀ। ਇਸ ਤੋਂ ਇਲਾਵਾ ਪੂਰੀ ਫੁੱਲ ਡਰੈਸ, ਸੇਮ ਕਲਰ, ਉਸੇ ਕਲਰ ਦੀ ਪੱਗ ਦੇ ਵਿੱਚ ਜੱਸ ਬਾਜਵਾ ਨਜ਼ਰ ਆਇਆ ਤੇ ਜੱਸ ਬਾਜਵੇ ਨੇ ਇਹ ਵੀ ਕਿਹਾ ਕਿ ਅਸੀਂ ਰਾਜਵੀਰ ਨੂੰ ਸਟੇਜ ਤੋਂ ਕਦੇ ਵੀ ਖਤਮ ਨਹੀਂ ਹੋਣ ਦੇਵਾਂਗੇ। ਬੇਸ਼ੱਕ ਉਹ ਸਰੀਰਕ ਤੌਰ ਤੇ ਸਾਡੇ ਦੇ ਵਿੱਚੋਂ ਚਲਿਆ ਗਿਆ, ਵਾਹਿਗੁਰੂ ਦਾ ਭਾਣਾ ਮੰਨਣਾ ਪੈਣਾ, ਉਹਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ, ਪਰ ਰਾਜਵੀਰ ਜਵੰਦੇ ਦੀ ਆਵਾਜ਼ ਸਟੇਜਾਂ ਤੇ ਹਮੇਸ਼ਾ ਗੂੰਜਦੀ ਰਹੂਗੀ। ਤਾਂ ਹੁਣੇ-ਹੁਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ।